ਚੰਡੀਗੜ੍ਹ ਦੇ 38C ਤੋਂ ਤਸਵੀਰਾਂ ਨੇ ਦੇਰ ਰਾਤ ਦੀਆਂ, ਦੇਖ ਸਕਦੇ ਹੋ। ਦੇਰ ਰਾਤ 2 ਵਜੇ ਪੁਲਿਸ ਕੰਟਰੋਲ ਰੂਮ ਨੂੰ ਕਾਲ ਗਈ ਕਿ ਦੋ ਚੋਰਾਂ ਨੇ ਇੱਕ ਟੈਲੀਫੋਨ ਬੂਥ ਨੂੰ ਟਾਰਗੇਟ ਕੀਤਾ ਹੈ। ਜਦੋਂ ਇਹ ਤਸਵੀਰਾਂ ਤੁਹਾਡੇ ਸਾਹਮਣੇ ਜਿਹੜੀ ਚੱਲ ਰਹੀਆਂ ਸਕਰੀਨ ਤੇ, ਇਹ ਉਹੀ ਨੇ। ਦੋ ਚੋਰਾਂ ਨੂੰ ਸੈਕਟਰ 39 ਥਾਣਾ ਪੁਲਿਸ ਨੇ ਆਪਣੇ ਰਾਉਂਡ ਅਪ ਕਰ ਲਿੱਤਾ ਹੈ ਤੇ ਜਿਹੜੇ ਮੁੰਡੇ ਨੇ ਕਾਲ ਕੀਤੀ ਹੈ, ਉਹ ਆਪਣੇ ਦੋਸਤ ਦੀ ਪਾਰਟੀ ਤੋਂ ਆ ਰਿਹਾ ਸੀ, ਤਾਂ ਉਹਨੂੰ ਸ਼ੱਕ ਹੋਇਆ ਕਿ ਇਸ ਜਿਹੜੀ ਗੱਡੀ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇਸ ਗੱਡੀ ਦੇ ਪਿੱਛੇ ਕੋਈ ਦੋ ਮੁੰਡੇ ਲੁਕੇ ਹੈ। ਸ਼ੱਕ ਹੋਇਆ ਤਾਂ ਉਹਨੇ ਆਪਣੇ ਦੋਸਤ ਨਾਲ ਗੱਲ ਸਾਂਝੀ ਕੀਤੀ ਤੇ 112 ਤੇ ਕਾਲ ਕਰੀ, ਤਾਂ ਉਹ ਦੋ ਬੰਦਿਆਂ ਨੂੰ ਜਿਹੜੇ ਇੱਥੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਸੀ, ਉਹਨਾਂ ਨੂੰ ਕਾਬੂ ਕਰ ਲਿੱਤਾ ਹੈ। ਦੇਖ ਸਕਦੇ ਹੋ ਤਾਰਾਂ ਜਿਹੜੇ ਦੇਖ ਰਹੇ ਹੋ, ਜਿਹੜਾ ਚੋਰੀ ਦਾ ਸਮਾਨ ਹੈ, ਇਹ ਇਹਨਾਂ ਨੇ ਜਿਹੜਾ ਸਰਕਾਰੀ ਬੂਥ ਹੈ ਟੈਲੀਫੋਨ ਦਾ, ਉਸ ਨੂੰ ਟਾਰਗੇਟ ਕੀਤਾ ਤੇ ਮੌਕੇ ਤੇ ਪੁਲਿਸ ਨੇ ਰਾਉਂਡ ਅਪ ਕਰ ਲਿੱਤਾ ਇਹਨਾਂ ਨੂੰ। ਆਟੋ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਉਹ ਆਟੋ ਵੀ ਪੁਲਿਸ ਦੇ ਰਾਉਂਡ ਅਪ ਕਰ ਦਿੱਤਾ ਹੈ। ਉਹਨੂੰ ਵੀ ਹੁਣ ਥਾਣੇ ਲਿਜਾਇਆ ਜਾਏਗਾ, ਪੁੱਛਗਿੱਛ ਕੀਤੀ ਜਾਏਗੀ ਕਿ ਆਖਰ ਕੌਣ, ਇਹ ਕਿੱਥੇ ਦੇ ਨੇ। ਫਿਲਹਾਲ ਇਸ ਗੱਲ 'ਚ ਕਿੰਨੀ ਸੱਚਾਈ ਹੈ, ਇਹ ਹੁਣ ਪੁਲਿਸ ਦੇ ਤਫਤੀਸ਼ ਤੋਂ ਬਾਅਦ ਖੁਲਾਸਾ ਹੋਏਗਾ। ਫਿਲਹਾਲ ਇਹ ਆਟੋ ਤੁਸੀਂ ਦੇਖ ਰਹੇ ਹੋ, ਇਹ ਆਟੋ ਚਾਲਕ ਨੇ ਜਿਹੜੇ, ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਕੈਮਰਾਮੈਨ ਕੋਲ ਨਾਲ ਹੀ ਆਣ। ਸੈਕਟਰ 38 ਤੋਂ ਜਿੱਥੇ ਇੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਇੱਥੇ ਜਾਣਾ ਹੈ। ਦੇਖ ਸਕਦੇ ਹੋ, ਇਹੀ ਬੂਥ ਹੈ ਜਿੱਥੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਦੇਖ ਸਕਦੇ ਹੋ, ਇਹ ਤਾਰਾਂ, ਪਾਈਪਲਾਈਨ ਜਿਹੜੀ ਹੈਗੀ ਹੈ, ਇਹ ਸਾਰਾ ਖਾਲੀ ਕੀਤਾ ਹੋਇਆ। ਇੱਥੋਂ ਸਾਰਾ ਸਮਾਨ ਕੱਢ ਲਿੱਤਾ ਗਿਆ ਤੇ ਦੇਖੋ, ਕੁਝ ਸਮਾਨ ਇੱਥੇ ਵੀ ਗਿਰਿਆ ਹੋਇਆ ਤੇ ਕੁਝ ਇੱਥੇ ਹੋਰ ਵੀ ਸਮਾਨ ਦੇਖਣ ਨੂੰ ਮਿਲ ਰਿਹਾ ਹੈ। ਫਿਲਹਾਲ ਪੁਲਿਸ ਹਰ ਐਂਗਲ ਤੋਂ ਤਫਤੀਸ਼ ਕਰਦੀ ਹੋਈ ਦਿਖਾਈ ਦੇ ਰਹੀ ਹੈ। ਇਹ 38C ਦੀ ਜਿਹੜੀ ਉੱਨ ਮਾਰਕੀਟ ਦੇ ਬੈਕ ਸਾਈਡ ਜਿਹੜੀ ਸੁਸਾਇਟੀ ਹੈ, ਉੱਥੇ ਤਸਵੀਰਾਂ ਨੇ। ਪੁਲਿਸ ਮੌਕੇ ਤੇ ਹੈ। ਜਿਹੜਾ ਆਟੋ ਚਾਲਕ ਹੈ, ਜਿਹੜੇ ਦੋ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਸੀ, ਉਹਨਾਂ ਨੂੰ ਕਾਬੂ ਕਰ ਲਿੱਤਾ ਹੈ। ਕਿੱਥੇ ਦੇ ਰਹਿਣ ਵਾਲੇ, ਕੀ ਨਾਮ ਹੈ, ਪੁਲਿਸ ਹਰ ਐਂਗਲ ਤੋਂ ਤਫਤੀਸ਼ ਕਰ ਰਹੀ ਹੈ। ਜਿਹੜਾ ਚੋਰੀ ਦਾ ਸਮਾਨ ਹੈ, ਜਿਹੜੀ ਤਾਰਾਂ ਵਗੈਰਾ, ਜਿਹੜਾ ਕੁਝ ਉਹਨਾਂ ਨੇ ਕੀਤਾ ਹੈ, ਉਹ ਸਾਰਾ ਬਰਾਮਦ ਕਰ ਲਿੱਤਾ ਹੈ। ਇੱਥੇ ਜਿਹੜੇ ਸਥਾਨੀ ਨਿਵਾਸੀ ਹੈ, ਜਿਹੜਾ ਮੁੰਡਾ ਜਿਹੜਾ 112 ਦੀ ਕਾਲ ਕੀਤੀ ਹੈ, ਫਿਲਹਾਲ ਉਹ ਔਨ ਕੈਮਰਾ ਨਹੀਂ ਆਉਣਾ ਚਾਹੁੰਦੇ, ਅਸੀਂ ਉਹਨਾਂ ਦੀ ਆਵਾਜ਼ ਸੁਣਾਉਂਦੇ ਆ। ਥੋੜੀ ਤਸਵੀਰਾਂ ਨਹੀਂ ਆਉਣਗੀਆਂ, ਪਰ ਹੋਇਆ ਕੀ ਸੀ?
ਭਾਜੀ, ਮੈਂ ਆਪਣੇ ਦੋਸਤ ਦੀ ਪਾਰਟੀ ਤੋਂ ਆ ਰਿਹਾ ਸੀ, ਬਰਥਡੇ ਤੋਂ ਇਸ ਟਾਈਮ, ਤੇ ਇਸ ਟਾਈਮ ਮੈਂ ਜਿੱਦਾਂ ਹੀ ਗੱਡੀ ਪਾਰਕਿੰਗ ਲੱਭ ਰਿਹਾ ਸੀ, ਪਾਰਕਿੰਗ ਮੈਨੂੰ ਇੱਧਰ ਮਿਲੀ, ਮੈਨੂੰ ਦੋ ਮੁੰਡੇ ਦਿਖ ਗਏ ਇੱਧਰ।
ਠੀਕ ਹੈ।
ਤੇ ਮੈਂ ਚੁੱਪਚਾਪ ਪਿੱਛੇ ਨੂੰ ਗੱਡੀ ਕਰਕੇ ਮੈਂ ਦੂਸਰੀ ਤਰਫ ਪਾਰਕਿੰਗ ਲਾ ਕੇ ਆਇਆ। ਉੱਧਰੋਂ ਮੇਰਾ ਦੋਸਤ ਆ ਰਿਹਾ ਸੀ ਤੇ ਮੈਂ ਉਹਨੂੰ ਦੱਸਿਆ ਕਿ ਇੱਧਰ ਇੱਧਰ ਤੋਂ ਅੱਗੇ ਚੋਰ ਬੈਠੇ ਆ, ਤੂੰ ਆ ਫਟਾਫਟ, ਆਪਾਂ ਜਾਈਏ। ਜਿੱਦਾਂ ਹੀ ਮੈਂ ਆਇਆ, ਇੱਕ ਆਟੋ ਦੇ ਅੰਦਰ ਆਪਣੇ ਵੜ ਗਿਆ ਕਿ ਮੈਂ ਸੋ ਰਿਹਾ। ਲੇਕਿਨ ਦੂਸਰਾ ਇੱਧਰ ਕੂੜਾ ਇਕੱਠਾ ਕਰ ਰਿਹਾ ਸੀ।
ਠੀਕ ਹੈ।
ਉਹ ਕਹਿੰਦਾ ਕਿ ਮੈਂ ਤਾਂ ਜੀ ਕੂੜਾ ਲੱਭਣ ਆਇਆ, ਤੇ ਦੂਸਰਾ ਕਹਿੰਦਾ ਮੈਂ ਤਾਂ ਸਵਾਰੀ ਛੱਡਣ ਆਇਆ ਜੀ। ਤੇ ਮੈਂ ਉਹਨਾਂ ਨੂੰ ਪੁੱਛਿਆ, ਤੁਸੀਂ ਦੋਨੋਂ ਅਗਰ ਇੱਕ ਦੂਸਰੇ ਨੂੰ ਜਾਣਦੇ ਹੋ ਤਾਂ ਤੁਸੀਂ ਦੋਨੋਂ ਇਸ ਟਾਈਮ ਕਰ ਕੀ ਰਹੇ ਹੋ? ਤੇ ਉੱਧਰੋਂ ਮੈਂ ਦੋਸਤ ਆਇਆ, ਫਿਰ ਉਹਨਾਂ ਨੇ ਥੋੜ੍ਹੀ ਹੱਥਾਪਾਈ ਕੀਤੀ, ਫਿਰ ਇਹ ਬੋਲੇ ਕਿ ਆਪਾਂ, ਫਿਰ ਮੈਂ ਨਾਲ ਹੀ ਨਾਲ 112 ਤੇ ਕਾਲ।
112 ਦੇ ਕਾਲ ਤੁਹਾਡੀ ਹੈ?
ਹਾਂਜੀ।
112 ਦੀ ਕਾਲ ਇਹਨਾਂ ਨੇ ਪੁਲਿਸ ਨੂੰ ਕੀਤੀ ਹੈ। ਫਿਲਹਾਲ ਅਸੀਂ ਇਹਨਾਂ ਦਾ ਨਾਮ ਅਤੇ ਚਿਹਰਾ ਨਹੀਂ ਦਿਖਾ ਰਹੇ ਤੇ ਫਿਲਹਾਲ ਤੁਹਾਨੂੰ ਦੱਸ ਦਈਏ, ਇਹਨਾਂ ਦੀ ਡਿਟੇਲ ਹੈ ਉਹ ਪੁਲਿਸ ਕੰਟਰੋਲ ਰੂਮ ਕੋਲ ਵੀ ਹੈ ਤੇ ਇਹ ਜਿਹੜੇ ਨੰਬਰ ਤੋਂ ਕਾਲ ਕੀਤੀ ਗਈ ਹੈ ਤੇ ਮੌਕੇ ਤਸਵੀਰਾਂ ਤੁਸੀਂ ਪੁਲਿਸ ਦੀਆਂ ਵੀ ਦੇਖ ਰਹੇ ਹੋ। ਫਿਲਹਾਲ ਇਹਨਾਂ ਦੋਨਾਂ ਨੂੰ ਰਾਉਂਡ ਅਪ ਕਰ ਲਿੱਤਾ ਗਿਆ। ਪੁਲਿਸ ਜਿਹੜੇ ਮੁਲਾਜ਼ਮ ਪਹੁੰਚੇ ਹੈ, ਉਹ ਉਹਨਾਂ ਨੂੰ ਥਾਣੇ ਲੈ ਕੇ ਪਹੁੰਚੇ ਹੈ ਤੇ ਹੁਣ ਤਫਤੀਸ਼ ਦੀ ਗੱਲ ਹੈ। ਚੋਰੀ ਦਾ ਸਮਾਨ ਜਿਹੜਾ ਹੈਗਾ, ਤਾਰਾਂ ਵਗੈਰਾ ਜੋ ਵੀ ਇਹਨਾਂ ਨੇ ਚੋਰੀ ਕੀਤਾ ਹੈ, ਉਹ ਸਾਰਾ ਮੌਕੇ ਤੇ ਹੀ ਪਿਆ ਹੈ। ਤੇ ਹੁਣ ਦੇਖਣ ਵਾਲੀ ਗੱਲ ਹੋਏਗੀ, ਪੁਲਿਸ ਇਸ ਪੂਰੇ ਮਾਮਲੇ 'ਚ ਕੀ ਪੁਖਤਾ ਕਾਰਵਾਈ ਕਰਦੀ ਹੈ, ਇਹ ਹੁਣ ਆਉਣ ਵਾਲਾ ਸਮੇਂ ਦੱਸੇਗਾ। ਫਿਲਹਾਲ ਜਿਹੜੇ ਉਰੇ ਦੇ ਸਥਾਨੀ ਨਿਵਾਸੀ ਆ, ਮੁੰਡਾ ਦੇਰ ਰਾਤ 2 ਵਜੇ ਪਾਰਟੀ ਤੋਂ ਆਇਆ ਸੀ, ਉਹਨੇ ਦੇਖਿਆ ਵੀ ਚੋਰੀ ਦੀ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਤੇ ਇਹਨੇ ਪੁਲਿਸ ਨਾਲ ਗੱਲ ਕੰਟਰੋਲ ਰੂਮ ਤੇ ਦੱਸੀ ਤੇ ਉਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚ ਗਈ। ਉਸ ਤੋਂ ਪਹਿਲਾਂ ਉਹਨਾਂ ਨੂੰ ਇਹ ਜਿਹੜਾ ਨੌਜਵਾਨ ਹੈ, ਇਸ ਨੇ ਆਪਣੇ ਸਾਥੀ ਦੇ ਨਾਲ ਮਿਲ ਕੇ ਉਹਨਾਂ ਨੂੰ ਕਾਬੂ ਕਰ ਲਿੱਤਾ ਹੈ। ਹੁਣ ਪੁਲਿਸ ਦੀ ਜਾਂਚ ਦੀ ਗੱਲ ਹੈ, ਪੁਲਿਸ ਛੱਡੇਗੀ ਜਾਂ ਫਿਰ ਕੋਈ ਮਾਮਲਾ ਦਰਜ ਕਰੇਗੀ, ਇਹ ਹੁਣ ਆਉਣ ਵਾਲਾ ਸਮੇਂ ਦੱਸੇਗਾ। ਉਹਨਾਂ ਦਾ ਨਾਮ ਕੀ ਹੈ, ਕਿੱਥੇ ਦੇ ਰਹਿਣ ਵਾਲੇ ਹੈ, ਕਿੰਨੀਆਂ ਚੋਰੀਆਂ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਇਹ ਤਾਂ ਹੁਣ ਪੁਲਿਸ ਦੀ ਜਾਂਚ ਤੋਂ ਬਾਅਦ ਖੁਲਾਸਾ ਹੋਵੇਗਾ। ਆਪਣੇ ਸਹਿਯੋਗੀ ਅੰਕਿਤ ਨਾਲ ਰਮੇਸ਼ ਕੁਮਾਰ।